ਹਜੇ ਬਾਰਾਂ ਵਜੇ ਨੇ, ਉਹ ਦੇਖੋ ਘੜੀ ਤਾਂ ਦੇਖੋ, ਹਜੇ ਬਾਰਾਂ ਵਜੇ ਨੇ, ਤੁਹਾਨੂੰ ਟਾਈਮ ਮਿਲੂਗਾ। ਆ ਫਿਰ ਆ ਫਿਰ ਫਿਰ ਇਹ ਫਿਰ ਇਹ ਕੀ ਹੈ? ਇਹ ਕੀ ਹੈ? ਆ ਕੀ ਹੈ? ਫਿਰ ਤੁਹਾਡੇ ਵੱਜ ਗਏ ਹੋਣੇ, ਮਤਲਬ ਤੁਸੀਂ ਫਿਰ ਹੁਣ ਸਰਦਾਰਾਂ ਨੂੰ ਤੁਸੀਂ ਸਰਦਾਰਾਂ ਨੂੰ ਕਹਿੰਦੇ ਹੋ ਕਿ ਸਰਦਾਰਾਂ ਨੂੰ ਬਾਰਾਂ ਵੱਜ ਗਏ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਰਿਕਾਰਡ ਨਾ ਕੀਤਾ ਜਾਵੇ।
ਆ ਕੀ ਹੈ? ਆ ਕੀ ਹੈ? ਆਹ ਤਾਂ ਯਾਰ ਨਫ਼ਰਤ ਆ ਯਾਰ, ਇਹ
ਜੋ ਵੀ ਕੁਝ
ਹੱਦ ਕਰਦੇ ਹੋ ਤੁਸੀਂ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ।
ਕਿਹਦੇ ਵੱਜ ਗਏ? ਬਾਰਾਂ ਵੱਜ ਗਏ। ਇਹ ਕੀ ਬੋਲ ਰਹੇ ਜੀ?
ਮੈਂ ਜੋ ਵੀ ਕੁਝ ਕੁਝ ਵੀ ਕੁਝ ਵੀ ਰਿਕਾਰਡ ਤੇ ਨਹੀਂ ਜਾ ਰਿਹਾ।
ਬਾਹਰ ਕੱਢੋ ਇਹਨੂੰ।
ਜੋ ਵੀ ਕੁਝ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਬੋਲਿਆ ਜਾ ਰਿਹਾ, ਰਿਕਾਰਡ ਤੇ ਨਹੀਂ ਜਾ ਰਿਹਾ।
ਬਾਰਾਂ ਵੱਜ ਗਏ ਤੁਹਾਡੇ ਬਾਰਾਂ, ਉਹ ਦੇਖੋ ਬਾਰਾਂ ਕਿੱਥੋਂ।
ਠੀਕ ਹੈ ਜੀ, ਬੈਠੋ। ਆਪਣਾ ਬਾਜਵਾ ਸਾਹਿਬ ਬੈਠੋ, ਬੈਠੋ ਵੀ। ਟ੍ਰੈਜਰੀ ਬੈਂਚਸ ਪਲੀਜ਼ ਬੈਠੋ। ਯਾਰ, CM ਸਾਹਿਬ ਬੋਲ ਰਹੇ ਆ, ਆਪਾਂ ਕਿਉਂ ਵਿੱਚ ਵਾਰ-ਵਾਰ? ਜਸਟ ਆਨਰ ਹਿਮ, let's ਨਹੀਂ ਟੋਕਦੇ। ਬੈਠੋ ਬਾਜਵਾ ਸਾਹਿਬ, ਬੈਠੋ ਤੁਸੀਂ, ਬੈਠੋ ਜੀ, ਬੈਠੋ ਜੀ, ਬੈਠੋ ਜੀ, ਬੈਠੋ, ਬੈਠੋ ਪਲੀਜ਼। ਆਪਾਂ ਮੈਂ ਟ੍ਰੈਜਰੀ ਬੈਂਚ ਬੇਨਤੀ ਕਰਦਾ, ਬੈਠੋ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ ਤਾਂ ਕੋਈ ਵੀ ਸਾਥੀ ਖੜਾ ਨਾ ਹੋਵੇ। ਜਦੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਖੜੇ ਨੇ, ਕੋਈ ਵੀ ਸਾਥੀ ਖੜਾ ਨਾ ਹੋਵੇ। ਅਰੋੜਾ ਸਾਹਿਬ ਬੈਠੋ ਤੁਸੀਂ, ਬੈਠੋ ਜੀ, ਬੈਠੋ। ਹਾਂਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਹਾਂਜੀ ਜੀ, ਰਾਣਾ ਜੀ।
ਜਿਹੜਾ ਰੱਖਿਆ ਸਿਕਿਉਰਿਟੀ ਆਫ ਡੈਮ, ਸੀਆਈਐਸਐਫ, ਠੀਕ ਹੈ ਨਾ ਜੀ?
ਜੀ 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 ਜੀ।
ਆਪਾਂ ਆਪਰੇਸ਼ਨ ਨਹੀਂ ਕਰ ਰਹੇ, ਪੰਜਾਬ ਦੀ ਜਨਤਾ ਦੇਖ ਰਹੀ ਆ, ਆਪਾਂ ਪੋਸਟਮਾਰਟਮ ਕਰ ਰਹੇ ਹਾਂ ਔਰ ਪੋਸਟਮਾਰਟਮ will not help. ਅੱਜ ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਹੋਣੀ ਚਾਹੀਦੀ ਆ। ਤੇ ਮੈਂ ਬੇਨਤੀ ਮੈਂ CM ਸਾਹਿਬ, CM ਸਾਹਿਬ, CM ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਗਏ ਮੈਂ ਨਹੀਂ ਉੱਠਣਾ।
ਤਾਂ ਰਾਣਾ ਜੀ,
ਜੇ ਤੁਸੀਂ ਬੋਲਣ ਲੱਗ ਪਏ ਮੈਂ ਬਹਿ ਜਾਣਾ।
ਪਰ ਪਰ ਪਤਾ ਕੀ ਹੈ, ਮ- ਮੇਰਾ ਮੁੱਦਾ ਤਾਂ ਸੀਆਈਐਸਐਫ ਤੇ ਚੱਲ ਰਿਹਾ ਨਾ, ਮੈਂ ਤਾਂ ਪਾਣੀਆਂ ਤੇ ਹੀ ਬੋਲ ਰਿਹਾ ਨਾ, ਹੈਨਾ?
ਮੇਰੀ ਗੱਲ ਰੱਖ। ਮੈਂ ਕਿਹਾ ਬਿਲਕੁਲ ਠੀਕ ਹੈ।
ਠੀਕ ਹੈ।
ਇੱਕ ਮਿੰਟ, ਇੱਕ ਮਿੰਟ।
ਮੈਂ ਮੈਂ ਤਾਂ ਪਾਣੀ ਤੇ ਬੋਲ ਰਿਹਾ, ਸੀਆਈਐਸਐਫ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ, ਆਹ ਡੈਮ ਹੈ, ਆਹ ਆਹ ਅਸੀਂ ਬਾਰਡਰ ਸਟੇਟ ਆ, ਸਾਨੂੰ ਕੰਪਨਸੇਟ ਕਰੋ।
ਮੈਂ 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 ਮੈਂ
ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ, ਮੈਨੂੰ ਬੋਲ ਲੈਣ ਦੇ।
ਨਹੀਂ ਨਹੀਂ ਸਰ, ਤੁਸੀਂ ਹੈ।
ਮੈਂ ਸੱਚ ਬੋਲ ਮੈਂ ਸੱਚ ਮੈਂ ਨਹੀਂ ਜਿੱਤ ਸਕਦਾ।
ਰਾਣਾ ਜੀ, ਰਾਣਾ ਜੀ,
ਲਓ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ
ਨਹੀਂ ਨਹੀਂ, ਮੈਂ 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 ਮੰਨ ਗਿਆ, ਮੈਂ ਮੰਨ ਗਿਆ।
ਰਾਣਾ ਜੀ,
ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ, ਮੈਂ ਮਾਹੌਲ ਠੀਕ ਕਰਨ ਲਈ ਉੱਠਿਆ।
ਹੈ ਨਾ?
ਮੈਂ ਬੇਨਤੀ ਕਰਨੀ ਚਾਹੁੰਦਾ CM ਸਾਹਿਬ,
ਬਾ ਮੈਂ ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਇਹਨਾਂ ਨੂੰ ਕਰਾ।
ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ ਦੋ ਮਿੰਟ ਦੇ ਦਿਓ। ਅੱਛਾ ਸਪੀਕਰ ਸਾਹਿਬ, ਆਪਾਂ ਪੋਸਟਮਾਰਟਮ ਕਰ ਰਹੇ ਹਾਂ, ਉਹ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਦੇ ਅੱਜ ਦੇ, ਠੀਕ ਹੈ, ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ, ਆਪਣੇ ਹਿੱਸੇ ਦੀ ਲੜਨੀ ਚਾਹੀਦੀ ਆ, ਚਾਹੇ ਕੋਰਟ 'ਚ ਹੋਵੇ, ਚਾਹੇ ਜਿਸ ਲੈਵਲ ਤੇ ਵੀ ਜਾਵੇ, ਆਪਾਂ ਨੂੰ ਰਲ ਕੇ ਇਹ ਲੜਾਈ ਲੜਨੀ ਚਾਹੀਦੀ। ਅਸੀਂ ਰਲਾਂਗੇ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
Thank
ਔਰ ਇੱਕ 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 ਮਿੰਟ, ਦੇਖੋ, ਗੱਲ ਆ ਕਿ ਸੀਆਈਐਸਐਫ ਜਾਂ ਸੈਂਟਰਲ ਫੋਰਸਸ ਜਦੋਂ ਪੰਜਾਹ ਕਿਲੋਮੀਟਰ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਲਾਇਆ, ਉਦੋਂ ਸਰਕਾਰ ਸਾਡੀ ਸੀ, ਤਾਂ ਮੈਂ ਬੋਲਿਆ, ਮੈਂ ਕਿਹਾ ਬਈ ਤੁਹਾਤੋਂ ਉਣੰਜਾ ਕਿਲੋਮੀਟਰ ਨਹੀਂ ਕੀਤੀ ਜਾਣੀ। ਔਰ ਵਧਾਈ ਦੇਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ। ਇੰਡਸਟਰੀ ਮਿਨਿਸਟਰ ਸਾਹਿਬ, ਇੱਧਰ ਦੇਖਿਓ, ਇਹ ਇਹ WhatsApp ਰਹਿ ਜਾਣੇ ਆ। ਮਹਾਰਾਜ, ਮਹਾਰਾਜ, ਇਹੀ ਤੇ ਇਹੀ ਗੱਲ, ਇਹੀ ਫਰਕ ਹੈ ਬਸ। ਦੇਖੋ, ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ, ਸੁਣੋ ਮੇਰੀ ਗੱਲ ਗੌਰ ਨਾਲ। ਮੈਂ ਉਦੋਂ ਇਹ ਰੇਜ਼ ਕੀਤਾ ਸੀਗਾ ਕਿ ਪੰਦਰਾਂ ਕਿਲੋਮੀਟਰ ਤੋਂ ਵਧਾ ਕੇ ਪੰਜਾਹ ਕਿਲੋਮੀਟਰ ਕਰ ਦਿੱਤਾ, ਤੁਸੀਂ ਉਣੰਜਾ ਨਹੀਂ ਕਰ ਸਕਦੇ, ਹਕੀਕਤ ਹੈ, ਲੈ ਕੇ ਦਿਖਾ ਦਿਓ। ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ, ਨਾ ਉਦੋਂ ਕੀਤੀ ਨਾ ਅੱਜ ਕਰ ਰਹੇ ਹਾਂ। ਤੁਸੀਂ ਇੰਡਸਟਰੀ ਮਿਨਿਸਟਰ ਹੋ, ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਆਪਣਾ ਹੱਕ ਲਓ ਪੰਜਾਬ ਦਾ। ਪੰਜਾਬ ਦਾ ਕੀ ਹੱਕ ਆ? ਪੰਜ ਸੌ ਚਾਲੀ ਕਿਲੋਮੀਟਰ ਬਾਰਡਰ ਸਾਡਾ। ਇਹ ਮੈਂ ਦੋ ਹਜ਼ਾਰ ਨੌਂ ਚ, ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ, ਮੈਂ ਹਾਰ ਗਿਆ, ਮੈਂ ਫਿਰ ਉਹ ਤੋਂ ਬਾਅਦ ਇੰਟਰਸਟ ਨਹੀਂ ਲਿਆ, ਮੈਂ ਮੰਨਦਾ। ਲੇਕਿਨ ਮੈਂ ਇੱਕ ਮੈਮੋਰੈਂਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ, ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ, ਤੁਸੀਂ ਕਰ ਲਿਓ। ਮੈਂ ਕਿਹਾ ਬਈ ਲੈ ਕੇ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ ਤੇ ਗੁਜਰਾਤ, ਅਸੀਂ ਪਾਕਿਸਤਾਨ ਨਾਲ ਲੱਗਦੇ ਹਾਂ। ਡੋਨਰ ਸਟੇਟ ਦਾ ਸਟੇਟਸ ਸਾਊਥ ਹੀ ਆਪਣੇ ਇਧਰ ਹੈ, ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ, ਮੇਘਾਲਿਆ, ਅਸਾਮ, ਸਾਰਿਆਂ ਚ ਉਹਨਾਂ ਨੂੰ ਦਸ percent of the budget allocation ਉਹ ਸਟੇਟਾਂ ਨੂੰ ਮਿਲਦੀ ਆ। ਕੀ ਅਸੀਂ ਬਾਰਡਰ ਤੇ ਨਹੀਂ? ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਇੱਕ, ਸਾਡੇ ਤੇ ਤਾਂ ਰਾਕਟ ਵੀ ਡਿੱਗਿਆ। ਸੋ ਲੜਾਈ ਲੜੀ ਆ, ਭਜਦਾ ਨਹੀਂ। ਪਰ ਦੇਖੋ, ਸੀ ਐਲਓਪੀ ਵੀ ਸਾਡੇ ਕੁਝ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਿਹਾ ਥੋੜਾ ਜਿਹਾ ਚਿਤਾਓ ਤੇ ਆਪਾਂ ਕੰਮ ਚਲਾਈਏ, ਲੋਕ ਆਪਾਂ ਨੂੰ ਮਾੜਾ
ਠੀਕ, thank
Thank you sir.